ਲਓ ਜੀ ਮੇਰੇ ਵੀਰ ਭਰਾਵੋ, ਮਾੜੀ ਜੀ ਮਾਰਿਓ ਨਿਗਾਹ, ਤੁਹਾਡੇ ਵਾਸਤੇ ਭਾਅ ਸਿਰ ਦੀ ਬਛੇਰੀ ਲਿਆਏ ਆ। ਕਾਫੀ ਵੀਰ ਭਰਾਵਾਂ ਦੇ ਫੋਨ ਆਉਂਦੇ ਸੀ, ਕਹਿੰਦੇ ਬਾਈ ਜੀ ਕੋਈ ਬਛੇਰੀ ਹੋਈ ਨਿਗਾਹ 'ਚ ਤਾਂ ਜ਼ਰੂਰ ਆਪਾਂ ਨੂੰ ਦੱਸਿਓ। ਤੁਹਾਡੇ ਵਾਸਤੇ ਮੈਂ ਛੋਟੀ ਉਮਰ ਦੀ ਲਿਆਇਆ ਬਛੇਰੀ। ਜਿੰਨੀ ਕੁ ਆਪਾਂ ਨੂੰ ਡਿਟੇਲ ਮਾਲਕ ਵੀਰਾਂ ਨੇ ਦੱਸੀ ਆ, ਤੁਹਾਡੇ ਨਾਲ ਵੀਡੀਓ 'ਚ ਸਾਂਝੀ ਕਰਾਂਗੇ ਤੇ ਬਾਕੀ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਚੰਗੇ ਘੋੜੇ ਦੀ ਬੱਚੀ ਆ ਮਿੱਤਰੋ, ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਤੇ ਕਰਦੇ ਆ ਆਪਾਂ ਡਿਟੇਲ ਬਾਰੇ ਗੱਲਬਾਤ। ਸਾਢੇ ਤਿੰਨ ਮਹੀਨੇ ਉਮਰ ਹੈ ਜੀ ਬੱਚੀ ਦੀ, ਤਰਤਾਲੀ ਇੰਚ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ ਤੇ ਨੁਕਰੇ ਘੋੜੇ ਦੀ ਬੱਚੀ ਹੈ ਜੀ। ਤੇ ਪਿਓ ਦੀ ਹਾਈਟ ਹੈਗੀ ਹੈ ਜੀ ਪੈਂਹਠ ਇੰਚ ਤੇ ਬਾਕੀ ਬਸ਼ੇਰੀ ਦੀ ਮਾਂ ਬਾਈ ਹੋਰਾਂ ਦੇ ਕੋਲ ਹੀ ਆ ਬਾਹਠ ਇੰਚ ਦੀ। ਤੇ ਆਪਣਾ ਬਾਈ ਹੋਰਾਂ ਦੀ ਲੋਕੇਸ਼ਨ ਹੈਗੀ ਹੈ ਜੀ ਗੁਰਦਾਸਪੁਰ। ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ, ਗੱਲਬਾਤ ਤੁਸੀਂ ਕਰ ਲਿਓ। ਤੇ ਰੇਟ ਬਾਈ ਹੋਰੇ ਪੈਂਹਠ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਹੋ ਜੂ। ਤੇ ਨੰਬਰ ਸਕਰੀਨ ਤੇ ਹੈ ਜੀ, ਕਰ ਲਿਓ ਸੰਪਰਕ। ਬਾਕੀ ਜੇ ਤੁਸੀਂ ਆਪਣੇ ਪੇਜ ਤੇ ਵੀਡੀਓ ਕਰਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਆਪਣਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਹੁਣ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।